NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਕੈਬਨਿਟ ਮੰਤਰੀ ਸ਼੍ਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਨਗਰ ਸੁਧਾਰ ਟਰਸਟ ਖੰਨਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੰਜਾਬ ਸਰਕਾਰ ਨੇ ਇੱਕ ਇਤਿਹਾਸਕ ਕਦਮ ਚੁੱਕਦਿਆਂ ਪੰਜਾਬ ਦੇ 23 ਜ਼ਿਲ੍ਹਿਆਂ ਦੇ ਪਿੰਡਾਂ ਵਿੱਚ 3117 ਮਾਡਲ ਪਲੇਗਰਾਊਂਡ 966 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਜਾ ਰਹੇ ਹਨ, ਜਿਸ ਦਾ ਉਦੇਸ਼ ਸਿਰਫ ਖੇਡ ਦੇ ਮੈਦਾਨ ਬਣਾਉਣਾ ਨਹੀਂ, ਬਲਕਿ ਪਿੰਡਾਂ ਵਿੱਚ ਸਮਾਜਿਕ ਅਤੇ ਸਮੁਦਾਇਕ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨਾ ਹੈ। ਮੰਤਰੀ ਸੌਂਦ ਨੇ ਦੱਸਿਆ ਕਿ ਜ਼ਿਲ੍ਹਾ ਅੰਮ੍ਰਿਤਸਰ 194, ਬਰਨਾਲਾ 94, ਬਠਿੰਡਾ 186, ਫਰੀਦਕੋਟ 91, ਫਤਿਹਗੜ੍ਹ ਸਾਹਿਬ 93, ਫਾਜ਼ਿਲਕਾ 123, ਫਿਰੋਜ਼ਪੁਰ 121, ਗੁਰਦਾਸਪੁਰ 198, ਹੁਸ਼ਿਆਰਪੁਰ 202, ਜਲੰਧਰ 168, ਕਪੂਰਥਲਾ 107, ਲੁਧਿਆਣਾ 257, ਮਲੇਰਕੋਟਲਾ 57, ਮਾਨਸਾ 119, ਮੋਗਾ 144, ਪਠਾਨਕੋਟ 58, ਪਟਿਆਲਾ 191, ਰੂਪਨਗਰ 73, ਸੰਗਰੂਰ 186, ਐਸਏਐਸ ਨਗਰ ਮੋਹਾਲੀ 89, ਮੁਕਤਸਰ ਸਾਹਿਬ 134, ਤਰਨਤਾਰਨ 138 ਅਤੇ ਸ਼ਹੀਦ ਭਗਤ ਸਿੰਘ ਨਗਰ ਵਿੱਚ 94 ਮਾਡਲ ਪਲੇਗਰਾਊਂਡ ਆਉਣ ਵਾਲੇ 6 ਮਹੀਨਿਆਂ ਵਿੱਚ ਮੁਕੰਮਲ ਹੋ ਜਾਣਗੇ। ਤਰੁਨਪ੍ਰੀਤ ਸਿੰਘ ਸੌਂਦ ਨੇ ਆਪਣੇ ਹਲਕਾ ਖੰਨਾ ਦੀ ਗੱਲ ਕਰਦਿਆਂ ਕਿਹਾ ਕਿ ਹਲਕਾ ਖੰਨਾ ਦੇ ਕੁੱਲ 67 ਪਿੰਡਾਂ ਵਿੱਚੋਂ 30 ਪਿੰਡਾਂ ਵਿੱਚ ਮਾਡਲ ਪਲੇਗਰਾਊਂਡ ਬਣਨ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਪਿੰਡ ਭਾਦਲਾ ਉੱਚਾ ਵਿੱਚ ਰਕਬਾ 2.15 ਏਕੜ, ਬੂਥਗੜ੍ਹ 1.54 ਏਕੜ, ਗੋ 1.45 ਏਕੜ, ਮਲਕਪੁਰ 1.50 ਏਕੜ, ਮਾਣਕ ਮਾਜਰਾ 1.85 ਏਕੜ, ਸਾਹਿਬਪੁਰਾ 1.30 ਏਕੜ, ਭਮੱਦੀ 1.75 ਏਕੜ, ਚਕੋਹੀ 1.85 ਏਕੜ, ਇਕੋਲਾਹੀ 1.31 ਏਕੜ, ਕੰਮਾ 0.95 ਏਕੜ, ਦਹੇੜੂ 2.50 ਏਕੜ, ਫੈਜ਼ਗੜ੍ਹ 1.50 ਏਕੜ, ਕਿਸ਼ਨਪੁਰ 1.65 ਏਕੜ, ਪੰਜਰੁੱਖਾ 1 ਏਕੜ, ਤੁਰਮਰੀ 0.35 ਏਕੜ, ਬੀਬੀਪੁਰ 2.99 ਏਕੜ, ਗੰਡੂਆ 1.95 ਏਕੜ, ਕੌੜੀ 0.5 ਏਕੜ, ਕਿਸ਼ਨਗੜ੍ਹ 1.90 ਏਕੜ, ਲਲਹੇੜੀ 1.13 ਏਕੜ, ਲਿਬੜਾ 1.65 ਏਕੜ, ਮਹਿੰਦੀਪੁਰ 1.50 ਏਕੜ, ਜਸਪਾਲੋਂ 2.50 ਏਕੜ, ਫਤਿਹਪੁਰ 0.75 ਏਕੜ, ਰਾਜੇਵਾਲ 1.65 ਏਕੜ, ਰੋਹਾਣੋ ਖੁਰਦ 1.80 ਏਕੜ, ਈਸੜੂ 4 ਏਕੜ, ਨਸਰਾਲੀ 4.10 ਏਕੜ, ਖੱਟੜਾ 2.50 ਏਕੜ ਅਤੇ ਵਿੱਚ ਮਾਡਲ ਪਲੇਗਰਾਊਂਡ ਬਣਾਏ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਕੁਝ ਬਾਸਕਟਬਾਲ, ਵਾਲੀਬਾਲ, ਹਾਕੀ, ਕ੍ਰਿਕਟ ਆਦਿ ਵੱਖ-ਵੱਖ ਖੇਡਾਂ ਦੇ ਮਾਡਲ ਪਲੇਗਰਾਊਂਡ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਬਣ ਕੇ ਪੂਰੀ ਤਰ੍ਹਾਂ ਮੁਕੰਮਲ ਹੋ ਜਾਣਗੇ।
ਇਹਨਾਂ ਮਾਡਲ ਪਲੇ ਗਰਾਊਂਡਾਂ ਵਿੱਚ ਓਪਨ ਜਿਮ ਦੀ ਵੀ ਸਹੂਲਤ ਹੋਵੇਗੀ। ਸਰਦਾਰ ਸੌਂਦ ਨੇ ਇਸ ਮੌਕੇ ਤੇ ਕਿਹਾ ਕਿ ਪੰਜਾਬ ਦੀ ਅਸਲੀ ਤਾਕਤ ਉਸ ਦੇ ਪਿੰਡਾਂ ਵਿੱਚ ਹੈ ਅਤੇ ਜੋ ਪਿੰਡ ਮਜ਼ਬੂਤ ਹੋਣਗੇ ਤਾਂ ਮਜ਼ਬੂਤ ਪੰਜਾਬ ਵੀ ਹੋਵੇਗਾ। ਇਹ ਮਾਡਲ ਪਲੇਗਰਾਊਂਡ ਸਿਰਫ ਮੈਦਾਨ ਨਹੀਂ ਹੋਣਗੇ, ਇਹ ਪਿੰਡਾਂ ਦੇ ਦਿਲ ਹੋਣਗੇ, ਜਿੱਥੇ ਸਮੁਦਾਇ ਇਕੱਠਾ ਹੋਵੇਗਾ, ਬੱਚੇ ਖੇਡਣਗੇ ਅਤੇ ਪਿੰਡ ਦੀ ਸੰਸਕ੍ਰਿਤੀ ਜਿੰਦਾ ਰਹੇਗੀ। ਮੰਤਰੀ ਸੌਂਦ ਨੇ ਇਹ ਵੀ ਕਿਹਾ ਕਿ ਇਹ ਪ੍ਰੋਜੈਕਟ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਵੇਗਾ, ਕਿਉਂਕਿ ਜਦੋਂ ਬੱਚਿਆਂ ਕੋਲ ਖੇਡਣ ਲਈ ਜਗ੍ਹਾ ਹੋਵੇਗੀ ਤਾਂ ਉਹ ਗਲਤ ਰਾਹ ਤੇ ਨਹੀਂ ਜਾਣਗੇ। ਅਖੀਰ ਵਿੱਚ ਮੰਤਰੀ ਸੌਂਦ ਨੇ, ਇਹ ਸਾਡਾ ਵਾਅਦਾ ਹੈ, ਸਾਡਾ ਸੁਪਨਾ ਹੈ ਅਤੇ ਸਾਡੀ ਜ਼ਿੰਮੇਵਾਰੀ ਹੈ। ਅਸੀਂ ਪੰਜਾਬ ਦੇ ਹਰ ਬੱਚੇ ਨੂੰ ਖੇਡਣ ਦਾ ਮੌਕਾ ਦੇਵਾਂਗੇ। ਅਸੀਂ ਹਰ ਪਿੰਡ ਨੂੰ ਸੋਹਣਾ ਮੈਦਾਨ ਬਣਾਵਾਂਗੇ। ਇਹ ਸਿਰਫ ਸਰਕਾਰੀ ਯੋਜਨਾ ਨਹੀਂ ਹੈ, ਇਹ ਪੰਜਾਬ ਦੇ ਭਵਿੱਖ ਵਿੱਚ ਕੀਤਾ ਗਿਆ ਨਿਵੇਸ਼ ਹੈ। ਆਉਣ ਵਾਲੇ ਦਿਨਾਂ ਵਿੱਚ ਜਦੋਂ ਸਾਡੇ ਬੱਚੇ ਇਹਨਾਂ ਮੈਦਾਨਾਂ ਵਿੱਚ ਖੇਡਣਗੇ, ਤਦ ਅਸੀਂ ਮਾਣ ਮਹਿਸੂਸ ਕਰਾਂਗੇ ਕਿ ਅਸੀਂ ਉਹਨਾਂ ਦੇ ਸੁਪਨਿਆਂ ਨੂੰ ਪੂਰ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਪ੍ਰੋਜੈਕਟ ਆਉਣ ਵਾਲੀਆਂ ਪੀੜ੍ਹੀਆਂ ਲਈ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਤੋਹਫਾ ਹੈ ਅਤੇ ਇਤਿਹਾਸਕ ਇਸ ਫੈਸਲੇ ਨੂੰ ਯਾਦ ਰੱਖਾਂਗੇ। ਇਸ ਮੌਕੇ ਬੀਡੀਪੀਓ ਖੰਨਾ ਸਤਵਿੰਦਰ ਸਿੰਘ ਕੰਗ, ਐਸਡੀਓ ਅਰਪਿਤ ਸ਼ਰਮਾ, ਏਪੀਓ ਹਰਸਿਮਰਨ ਸਿੰਘ, ਪੰਚਾਇਤ ਅਫਸਰ ਕੁਲਦੀਪ ਸਿੰਘ, ਜੇਈ ਗੁਰਪ੍ਰੀਤ ਸਿੰਘ, ਓਐਸਡੀ ਕਰਨ ਅਰੋੜਾ ਤੇ ਐਡਵੋਕੇਟ ਮਨਰੀਤ ਸਿੰਘ ਨਾਗਰਾ ਤੋਂ ਇਲਾਵਾ ਹੋਰ ਵੀ ਮੌਜੂਦ ਸਨ।